ਇਹ ਗੰਦਰਾਲਾ ਦਾ ਮੁੱਦਾ ਜੀ ਦੇਖੋ ਪਹਿਲਾ ਪਾਣੀ ਜੀਓ ਹੈ ਜਿਹੜਾ ਸਭ ਕੋਈ ਹਾਂਜੀ ਤੇ ਦੂਸਰ ਸਾਹਿਬ ਨੇ ਸਾਨੂੰ ਬੜਾ ਸਪਸ਼ਟ ਨਹਿਤਤਾ ਕਿ ਸਾਡੇ ਜੀ ਪ੍ਰਾਣਾ ਪਾਣੀ ਔਰ ਪਾਣੀ ਦੇ ਮਾਮਲੇ ਜਿਹੜਾ ਪੰਜਾਬ ਆ ਉਹ ਹਣੀ ਰਹਿ ਧਰਤੀ ਆ ਕਿਉਂ ਇੱਥੇ ਪਾਣੀ ਦੀ ਗੱਲ ਚਾਲੀ ਦਾ ਚੱਲਦੀ ਆ ਪਾਣੀ ਦਾ ਮੁੱਦਾ ਚੱਲਦਾ ਤਾਂ ਹੋਰ ਵੀ ਹੈਰਾਨੀ ਹੁੰਦੀ ਆ ਕਿ ਇਹ ਪੰਜਾਬ ਦੀ ਧਰਤੀ ਉੱਤੇ ਜਿਹੜੇ ਪਾਣੀ ਦੇ ਮੁੱਦੇ ਨੇ ਉਹ ਕਿਉਂ ਨਹੀਂ ਹਰ ਕੀਤੇ ਜਾਂ ਚਾਹੇ ਉਹ ਪੰਜਾਬ ਦੇ ਪਾਣੀ ਬਾਹਰ ਜਾਣ ਦੀ ਗੱਲ ਆ ਚਾਹੇ ਪੰਜਾਬ ਦੇ ਪਾਣੀ ਨੂੰ ਪ੍ਰੀਤ ਕਰਨ ਦੀ ਗੱਲ ਆ ਚਾਹੇ ਪੰਜਾਬ ਦੇ ਪੰਨ ਸਫਾ ਸਾਫ ਕਰਨ ਦੀ ਗੱਲ ਆ ਇਹਨਾਂ ਵਿੱਚ ਕਿੰਨੀਆਂ ਸਰਕਾਰਾਂ ਆ ਚਲੀਆਂ ਗਈਆਂ ਚਾਹੇ ਉਹ ਅਕਾਲੀ ਦਰਸ਼ ਸੀ ਚਾਹੇ ਕਾਂਗਰਸ ਸਾ ਚਾਹੇ ਆਜ ਦੀ ਪਾਰਟੀ ਆ ਇਹਨਾਂ ਕਿਸੇ ਨੇ ਵੀ ਜਿੰਨਾ ਕੰਮ ਬਣਦਾ ਸੀ ਉਹਦੇ ਵਿੱਚੋਂ ਮਲ ਪੂਣੀ ਵੀ ਨਹੀਂ ਕੀਤੀ ਜੀ ਕਿਸੇ ਨੇ ਉਹ ਇਸ ਕਰਕੇ ਮੈਂ ਤਾਂ ਇਹ ਕਹਿਣਾ ਵੀ ਇਹ ਜਿਹੜੇ ਸਰਕਾਰਾਂ ਨੇ ਇਹ ਬਿਲਕੁਲ ਝੂਠ ਦੇ ਸਹਾਰੇ ਤੇ ਆਈਆਂ ਨੇ ਔਰ ਝੂਠ ਹੀ ਕੁਮਾਰੀਆਂ ਨੇ ਔਰ ਝੂਠ ਦੀ ਇਹਨਾਂ ਕੋਲੇ ਜਿਹੜੀ ਉਹ ਦੁਕਾਨ ਚੱਲਦੀ ਆ ਉਹ ਇਹਨਾਂ ਕੋਲ ਕੁਝ ਬਾਕੀ ਜਿਹੜੀ ਐਮਐਲ ਸਾਬ ਨੇ ਕੀਤਾ ਬਥਰੋ ਕੋੜਿਆ ਉਹ ਆਗਰਪੀਸੇ ਗੋਗੀ ਤੇ ਉਹਨਾਂ ਨੇ ਉਹਨਾਂ ਦੇ ਕਿਤਾਬਾਂ ਲਗਾਏ ਸਾਰਿਆਂ ਤੇ 92 ਪੇਡਾ ਉਹ 92 ਪੇਡਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਗੱਲ ਚੱਲਦੀ ਬਾਰ-ਬਾਰ ਮੈਨੂੰ ਇਹ ਲੱਗਿਆ ਵੀ ਇੱਕ ਬੰਦਾ ਇਹਨਾਂ 'ਚ ਹੈਗਾ ਵੀ ਉਹ ਇਹਨਾਂ ਵਿੱਚ ਨਹੀਂ ਉਹਨਾ ਕੋਈ ਸ਼ੇਰ ਮਰਤੀ ਰੱਖਦਾ ਜਿਹਨੇ ਇਹ ਇਹ ਕੰਮ ਕੀਤਾ ਸੋ ਸਾਰਿਆਂ ਨੂੰ ਸਾਨੂੰ ਫਰਜ਼ ਬਣਦਾ ਵੀ ਲੋਈ ਸੀ ਉਹਨੂੰ ਸਨਮਾਨ ਵੀ ਕਰੀਏ ਤੇ ਨਾਲ ਉਹਨਾਂ ਦਾ ਅਸੀਂ ਇਹ ਵੀ ਸੋਚੀਏ ਮਨੁੱਖੀ ਵਿਚਾਰ ਕਰੀਏ ਆ ਵਸਾਰੇ ਵੀ ਇਹੋ ਜਿਹੜੇ ਬੰਦੇ ਆ ਉਹਨਾਂ ਨੂੰ ਸਾਨੂੰ ਸਨਹਲਾਸਰੀ ਦੇਣੀ ਚਾਹੀਦੀ ਏ ਕਿਉਂਕਿ 650 ਕਰੋੜ ਇਥੇ ਲੱਗਿਆ ਉਹ 650 ਕਰੋੜ ਦਾ ਵਿੱਚੋਂ ਲੱਗਿਆ ਤਾਂ ਕੁਝ ਵੀ ਨਹੀਂ ਫਿਰ ਕਾਗਜ਼ਾਂ ਢੱਡ ਭਰੇ ਮੈਂ ਕਿ ਭਗਵੰਤ ਮਾਨ ਦੀ ਜੋ ਪਹਿਲਾ ਜਿੰਨੀ ਸਪੀਚ ਹੈ ਇਹਨਾਂ ਦੀ ਇਹ ਕਹਿੰਦੇ ਹੁੰਦੇ ਸੀ ਇਹਨਾਂ ਦੇ ਪਹਿਲਾਂ ਕਸ਼ਟਾਂ ਬੜੀਆਂ ਆਈਆਂ ਨੇ ਇੱਕ ਪੁਲ ਬਣਿਆ ਜੀ ਉਹ ਪੁਲ ਦੇ ਵਿੱਚ ਉਹ ਹੁੰਦਾ ਚੱਲਿਆ ਗਿਆ ਤੇ ਕਲੀ ਕਰਨ ਵਾਸਤੇ ਉਥੇ ਪੁਲੀ ਹੈ ਨਹੀਂ ਸੀ ਉਹ ਜਿਹੜੀ ਇਹਨਾਂ ਨੇ ਸਿਕਟਾ ਬਣਾਵਨਾ ਕਿ ਲੋਕਾਂ ਨੂੰ ਬੜਾ ਕੀਤਾ ਹੁਣ ਤੱਕ ਹੁਣ ਸਿਕਟਾ ਆਪਦੀ ਬਣਾਈ ਜਾਂਦਾ ਆਪਦੀ ਸਿਕਟਾ ਚੈੱਕ ਕਰੇ ਵੀ ਗੇਰੀ ਸਿਕਟ ਕੀ ਆ ਮੈਂ ਕੀ ਕਰ ਰਿਹਾ ਇਹ ਕਰਕੇ ਜਿਹੜਾ ਇਹ ਮਤਲਬ ਹੁਣੋ ਫਰਜ਼ ਬਣਦਾ ਵੀ ਦੀ ਵਿਜੀਲੈਂਸ ਤੋਂ ਜਾਂਚ ਕਰਵਾਵੇ ਸੀਬੇ ਜਾਂਚ ਕਰਵਾਵੇ ਕੋਈ ਆਪ ਦੇ ਪੰਜਵੇਂ ਮੈਂਬਰ ਕਮੇਟੀ ਬਣਾ ਕੇ ਜਾਂਚ ਕਰੇ ਤੇ ਜਿਹੜੇ ਲੋਕਾਂ ਨੂੰ ਉਤਰਾਜ ਆ ਸਹਿਰ ਦੇ ਲੋਕਾਂ ਨੂੰ ਉਤਰਾਜ ਆ ਪੰਜਾਬ ਦੇ ਲੋਕਾਂ ਨੂੰ ਉਤਰਾਜ ਆ ਤੇ ਇਹ ਜਿਹੜਾ ਉਤਰਾਜ ਲੋਕਾਂ ਨੂੰ ਦੁਤਰਨਾ ਚਾਹੀਦਾ ਇਹਨਾਂ ਨੂੰ ਇਹ ਜਿਹੜੀ ਮਸਲਾ ਇਹ ਮੁੱਢ ਨਾਲੇ ਦਾ ਇਹਨੂੰ ਮੇਰੇ ਕੋਲ ਸਾਫ਼ ਕਰਨਾ ਚਾਹੀਦਾ ਇਹ ਸੈਂਟਰ ਤੱਕ ਜਿਹੜੀ ਸਾਡੀ ਗੰਗਾ ਨਦੀ ਆ ਉਹਦੀ ਗੱਲ ਲਈ ਉਹ ਵੀ ਸਾਫ਼ ਕਰਾਂਗੇ ਉਹ ਵੀ ਨਹੀਂ ਹੋਈ ਅਜੇ ਤੱਕ ਉਹ ਵੀ ਕੱਲੀਆਂ ਗੱਲਾਂ ਹੀ ਨੇ ਆਪਕਾ ਸਰਕਾਰ ਨੇ ਕੁਝ ਨਹੀਂ ਕੀਤਾ ਅੱਜ ਇਹ ਦੋ ਲੋਕ ਜਨਰਲ ਅਧਿਕਾਰੀ ਜਨਰਲ ਅਧਿਕਾਰੀ ਇਹ ਕੋਈ ਨਹੀਂ ਕੀਤਾ ਹੁਣ ਤੱਕ ਜੇ ਬਹਿ ਕੇ ਵਿਚਾਰੀ ਸੋਚੀਏ ਆ ਸਭ ਨੇ ਗੱਲਾਂ ਕੀਤੀਆਂ ਨੇ ਕੰਮ ਨਹੀਂ ਕੀਤਾ ਸੋ ਮੈਂ ਤਾਂ ਇਹੀ ਗੱਲ ਕਹਿਣਾ ਵਾਰ-ਵਾਰ ਕਿ ਸਾਨੂੰ ਇਹ ਦੇ ਉੱਤੇ ਜਿਹੜੇ ਸਰਕਾਰਾਂ ਨੇ ਇਹ ਲੋਕਾਂ ਨੂੰ ਗੌੜਾ ਕਰਕੇ ਜਿਹੜਾ ਸਰਕਾਰਾਂ ਬਣਦੀਆਂ ਨੇ ਲੋਕਾਂ ਨੂੰ ਪਛਾਣ ਕਰਨੀ ਚਾਹੀਦੀ ਹੈ ਪਛਾਣ ਕਰਕੇ ਲੋਕਾਂ ਨੂੰ ਇਹਨਾਂ ਜਿਹੜੇ ਇਹਨਾਂ ਨੂੰ ਜਵਾਬ ਦੇਣਾ ਚਾਹੀਦਾ ਕਿਉਂਕਿ ਲੈਕਚਰ ਆਉਂਦੇ ਰਹਿੰਦੀਆਂ ਨੇ ਲੈਕਚਰਾਂ ਵਿੱਚ ਇਹ ਕਿਹਨੇ ਮੁੱਦੇ ਭੁੱਲਣੇ ਨਹੀਂ ਚਾਹੀਦੇ ਸਾਨੂੰ ਬਾਕੀ ਜਿਹੜਾ ਵੱਡੇ ਲੱਗਦਾ ਮੁੱਦਾ ਇਹ ਐਡਾ ਮੁੱਦਾ ਖਾਸ ਮੁੱਦਾ ਇਹ ਲੋਕ ਅੱਗੇ ਜਾ ਕੇ ਰਾਜਸਥਾਨ ਦੇ ਲੋਕ ਜਾਂ ਬਠਿੰਡੇ ਏਰੀਏ ਦੇ ਅਬੋੜ ਦੇ ਬਾਜਲਗਾਹ ਦੇ ਲੋਕ ਮੁਸਰ ਸਾਹਿਬ ਦੇ ਲੋਕ ਉਹ ਪਾਣੀ ਪੀਂਦੇ ਪਰ ਉਹ ਇਹ ਦੇਖੋ ਪਾਣੀ ਤਾਂ ਮਲਾਬਲਾ ਕੇ ਉਹਨਾਂ ਨੂੰ ਉੱਥੇ ਮਤਲਬ ਪੋਰਦੇ ਨੇ ਪਾਣੀ ਭੇਜਦੇ ਨੇ ਜਿਉਂ ਅਮਰੀਕੀ ਸਰਕਾਰਾਂ ਦੀ ਇਹ ਸਰਕਾਰ ਸਰਕਾਰਾਂ ਨੇ ਜਿਹੜੀ ਇੱਕ ਟੈਕਸ ਲੈਂਦੀ ਹੈ ਲੁਧਿਆਣੇ ਦੇ ਲੋਕਾਂ ਟੈਕਸ ਲੈਂਦੀਆਂ ਨੇ ਟੈਕਸ ਲੈ ਕੇ ਉਹ ਪਾਣੀ ਮਤਲਬ ਪਾਣੀ ਦਾ ਟੈਕਸ ਆ ਬੀਲ ਦਾ ਟੈਕਸ ਆ ਸੀਬਲ ਦਾ ਟੈਕਸ ਉਹ ਟੈਕਸ ਵਾਲਾ ਪੈਸਾ ਲਾਉਂਦੇ ਕਿੱਥੇ ਨੇ ਲੋਕਾਂ ਨੂੰ ਇਹ ਗੰਦਾ ਪਾਣੀ ਪਿਉਂਦੇ ਨੇ ਟੈਕਸ ਲਾ ਕੇ ਉਸ ਕਰਕੇ ਇਹ ਬਦੇ ਗੰਭੀਰ ਮੁੱਦੇ ਨੇ ਤੋ ਅਸੀਂ ਸਿਰਫ ਆਕਾਲੀ ਦਰਬਾਰ ਵੱਲੋਂ ਬਹੁਤ ਜੀ ਨੰਦਿਆ ਕਰਦੇ ਆ ਤੇ ਨਾਲ ਲੋਕਾਂ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਸਾਰੇ ਮਤਲਬ ਇਕੱਠੇ ਹੋਵੋ ਆਪਾਂ ਇਹ ਮੁੱਦੇ ਉੱਤੇ ਜਿਉਂ ਅੱਜ ਧਰਨਾ ਹੋਇਆ ਮੁਜ਼ਾਹਰਾ ਹੋਇਆ ਅੱਜ ਇਹਦੇ ਸੌਂਦੀਆਂ ਆਈਆਂ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਅਗੋਬੀ ਜੋ ਸਾਡੇ ਐਮਐਲ ਉਹਨਾਂ ਦਾ ਧੰਨਵਾਦ ਕਰਦਾ ਵੀ ਲੋਕਾਂ ਨੂੰ ਬੇਨਤੀ ਕਰਦਾ ਕਿ ਡਟ ਕੇ ਤੁਸੀਂ ਇਹ ਮੁੱਦੇ ਮੁੱਦੇ ਆਪਾਂ ਲੈ ਕੇ ਜਾਈਏ ਤਾਂ ਕਿ ਸਭ ਮਤਲਬ ਪੰਜਾਬ ਆ ਪੰਜਾਬੀ ਆ ਪੰਜਾਬੀ ਦਾ ਇਤਿਹਾਸ ਆ ਪੰਜਾਬੀ ਉਹ ਜੋ ਵੀ ਕਿਸੇ ਤੱਕਾ ਹੋਇਆ ਜਾਂ ਤੱਕਾ ਹੁੰਦਾ ਉਹ ਤੇ ਸਭ ਤੋਂ ਅੱਗੇ ਉਹ ਖੜਦਾ ਜਿਹੜੇ ਜਿੱਤੇ ਹੋਏ ਐਮਐਲ ਨੇ ਇਹ ਪੰਜਾਬੀ ਦਾ ਹੈ ਹੀ ਹੈਗੇ ਨਾ ਜੇ ਪੰਜਾਬੀ ਹੈਗੇ ਨਾ ਤਾਂ ਪੰਜਾਬੀ ਵਾਲੀ ਗੱਲ ਕਰਨ ਜਿਹੜਾ ਉਹ ਤੱਕਾ ਉਹ ਮਤਲਬ ਹੋ ਰਿਹਾ ਉਹ ਪੰਜਾਬੀਏ ਕਰਕੇ ਹੋਰ ਐਮਐਲਏ ਨੂੰ ਵੀ ਇਹਦੇ ਪਾਸੇ ਹੋਣਾ ਚਾਹੀਦਾ ਤੇ ਲੋਕ ਉਹਨਾਂ ਨੂੰ ਬਹੁਤ ਪਿਆਰ ਦੇਣਗੇ ਸਤਿਕਾਰ ਦੇਣਗੇ ਜੇਕਰ ਉਹਨਾਂ ਨੇ ਮਤਲਬ ਇਹ ਹੋਣਾ ਗੋਗੀ ਦਾ ਮਤਲਬ ਸਮਰਥਨ ਨਾ ਕੀਤਾ ਜਾਂ ਮਤਲਬ ਉਹਨਾਂ ਦਾ ਸਾਥ ਨਾ ਦਿੱਤਾ ਤਾਂ ਜਿਹੜੇ ਲੋਕ ਆ ਵੀ ਉਹਨਾਂ ਦੇ ਵਿਰੁੱਧ ਖੜੇ ਹੋਣਗੇ ਕਿਉਂਕਿ ਲੋਕ ਆ ਜਿਹੜੇ ਉਹ ਸੱਚ ਨਾਲ ਪਿਆਰ ਕਰਦੇ ਪੰਜਾਬੀ ਆ ਇਥੋਂ ਦਾ ਜਿਹੜਾ ਭਾਈਚਾਰਾ ਹਿੰਦੂ ਭਾਈਚਾਰਾ ਜਾਂ ਮੁਸਲਮਾਨ ਭਾਈਚਾਰਾ ਐਸਿਕ ਭਾਈ ਜਰਾ ਅਸੀਂ ਪਹਿਲਾ ਪੰਜਾਬੀ ਆ ਪੰਜਾਬੀ ਹੋਣ ਦੇ ਨਾਤੇ ਸਾਡਾ ਫਰਜ਼ਵਾ ਸਾਰਿਆਂ ਦਾ ਵੀ ਇਹ ਕੱਢ ਕੇ ਅਸੀਂ ਉਹਨਾਂ ਸਾਧ ਹੀ ਮੋਰ ਦੇ ਗੱਲ ਤੋਂ ਕਰ ਸਕਦੇ ਹਾਂ ਅੰਦਰ ਇਹਨਾਂ ਅੱਗੇ ਉਹ ਆਪਣੀ ਕੀਤੀ ਜੇਕਰ ਨਹੀਂ ਨਾ ਗੁਰਦੀਪ ਸਿੰਘ ਛੇਰੇ ਪੰਜਾਬ ਅਕਾਲੀ ਦਰਬਾਰ ਦਾ ਪ੍ਰਧਾਨ ਅੱਜ ਸਾਡੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਮੇਰੇ ਨਾਲ ਸਾਡਾ ਸਰਜੀਤ ਸਿੰਘ ਸਾਡੇ ਯਾਤਸ਼ਕਤ ਸਦਾ ਦਰਬਾਰਸ਼ੇਰ ਸ੍ਰੋਟ ਤੋਂ ਸਾਡੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਕੁੱਡੇ ਨਾਲੇ ਦਾ ਬੜੇ ਲੰਬੇ ਸਮੇ ਤੋਂ ਸ਼ਰਧਾਂਜਨ ਬਾਬਾ ਜੀ ਨੇ ਕਈ ਸਾਲਾਂ ਤੋਂ ਕਹਿ ਚੁੱਕੇ ਉਹਦੇ ਸਬੰਧ ਵਿੱਚ ਅੱਜ ਵੀ ਬੰਦੀ ਬਰਬਾਦ ਹੈ। ਤੁਹਾਡੇ ਨ ਵਿਚ ਤੁਹਾਡੇ ਰਾਹੀਂ ਵਿਆਪਕ ਲੋਕਾਂ ਨਾਲ ਤੇ ਸਰਕਾਰ ਨੂੰ ਪਹੁੰਚਾਉਣਾ ਚਾਹੀਦਾ। ਗੁਰਬਾਣੀ ਦੇ ਮਤਲਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅੱਜ ਪੰਜਾਬ ਬਹੁਤ ਵੱਡੀਆਂ ਸਮੱਸਿਆਵਾਂ ਵਿੱਚ ਸਮਾਜਿਕ, ਆਰਥਿਕ, ਧਾਰਮਿਕ, ਰਾਜਨੀਤਿਕ ਸਮੱਸਿਆਵਾਂ ਚ ਕਿਹਾ ਹੋਏ ਹਨ। ਇੱਕ ਬਹੁਤ ਵੱਡੀ ਸਮੱਸਿਆ ਜਿਹੜੀ ਵਾਤਾਵਰਣ ਦੀ ਜਿਹਦੇ ਵਿੱਚ ਉੱਡੇ ਨਾਵੇ ਦੀ ਵੀ ਇੱਕ ਸਮੱਸਿਆ ਪੰਜਾਬ ਦੀ ਇੱਕ ਮੁੱਖ ਸਮੱਸਿਆ ਹੈ ਅੱਜ ਵੱਖ-ਵੱਖ ਜਥੇਬੰਦੀਆਂ ਨੇ ਇੱਥੇ ਮੁਕਾਬਲਾ ਕੀਤਾ ਉਹਨਾਂ ਦੇ ਵੀ ਅਸੀਂ ਧੰਨਵਾਦੀ ਇਹ ਤੋਂ ਵੀ ਵੱਡੀ ਗੱਲ ਇਹ ਸਾਰਿਆਂ ਤੋਂ ਵੀ ਮਹੱਤਵਪੂਰਨ ਗੱਲ ਹੈ ਕਿ ਬਾਵਾ ਜੀ ਉਸ ਪਹਿਲਾ ਦੁਪਹਿਰ ਵੀ 6.50 ਕਰੋੜ ਰੁਪਏ ਖੁਦ ਸਿੱਟਿਆ ਗਿਆ ਖਾਧਾ ਗਿਆ ਅਸੀਂ ਪਿਛਲੇ ਦਿਨਾਂ ਚ ਸਾਡੀ ਜਥੇਬੰਦੀ ਵੱਲੋਂ ਇੱਥੇ ਇੱਕ ਕਾਨਫਰੰਸ ਕੀਤੀ ਗਈ ਉਹਨਾਂ ਕਰਕੇ ਉਹਦੇ ਤੋਂ ਮੰਗ ਕੀਤੀ ਗਈ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੀ ਸੀਬੀਆਈ ਤੋਂ ਜਾਂਚ ਕਰਾਉਣ ਦੀ ਲੋੜ ਹੈ ਜਿਹੜੀ ਕਮੇਟੀ ਵਿਧਾਨ ਸਭਾ ਦੀ ਬਣੀ ਸੀ ਉਰਪੀਤ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਵੀ ਰਿਪੋਰਟ ਇਹ ਕਹੇ ਵੀ ਇਹਦੀ ਜਾਂਚ ਕਰਾਉਣੀ ਚਾਹੀਦੀ ਹੈ ਗੋਗੀ ਜੀ ਨੇ ਜਿਹੜਾ ਪੱਥਰ ਤੋੜਿਆ ਅਸੀਂ ਸਮਝਦੇ ਹਾਂ ਕਿ ਉਹਨੇ ਇੱਕ ਮਰਦਾਨਾ ਕੰਮ ਕੀਤਾ ਤੇ ਜਿਹੜੇ ਹੋਰ ਐਮਐਲਏ ਉਹਨਾਂ ਨੂੰ ਵੀ ਤੇਰੇ ਭਵਾਂ ਸਿੰਘ ਮਾਨ ਦੀ ਸਰਕਾਰ ਕਰਪਸ਼ਨ ਦੇ ਮਾਮਲੇ ਤੇ ਉਹ ਮਤ ਉਹ ਮਿੱਟੀ ਝਾੜਈ ਹੈ 650 ਕਰੋੜ ਤੋਂ 350 400 ਤੇ ਲਗਭਗ ਪੈਸਾ ਖਾਧਾ ਗਿਆ। ਕੋਈ ਜਾਂਚ ਕਰਾਉਣ ਚ ਪ੍ਰਵਾਨ ਸਿੰਘ ਮਾਨ ਨੂੰ ਇਤਰਾਜ਼ ਕੀ ਹੈ ਕਿਉਂਕਿ ਉਸ ਸਮੇਂ ਪ੍ਰਵਾਨ ਸਿੰਘ ਮਾਨ ਦੀ ਸਰਕਾਰ ਤਾਂ ਨਹੀਂ ਸੀ। ਇਹ ਤਾਂ ਸਪਸ਼ਟ ਹੁੰਦਾ ਕਿ ਛੋਟੇ ਮੋਲਕੀਆਂ ਕੁਵਾਰੀਆਂ ਅਟਾਇਦਾਰਾਂ ਨੂੰ ਫੜ ਕੇ ਵੱਡੇ ਵੱਡੇ ਜਿਹੜੇ ਗੁਨਾਹਗਾਰਾਂ ਵੱਡੇ ਲੁਟੇਰੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ ਭੰਡਾਸ਼ੇ ਡਰੱਗ ਦੇ ਮਾਮਲੇ ਆ ਭਾਇਓ ਕ੍ਰਾਪਸ਼ਨ ਦੇ ਆ ਉਹਨਾਂ ਨੂੰ ਬਚਾਉਣਾ ਚਾਹੁੰਦੇ ਆ। ਮਾਇਸੰਦੇ ਕਿ ਜੋ ਗੁਰਪ੍ਰੀਤ ਰੋਪੀ ਨੇ ਬਹੁਤ ਵੱਡੀ ਕਿੱਥਾਈ ਹੈ ਆਉਣ ਵਾਲਾ ਸਮੇਂ ਚ ਜਿਵੇਂ ਰਚੀਗਿਆ ਦੇ ਵਿੱਚ ਸਟਾਲਣ ਦੇ ਗੁਰਤਾ ਨੂੰ ਖਿੱਚ ਕੇ ਘੁਲਿਆ ਗਿਆ ਹੋਰ ਦੇਸ਼ਾਂ ਦੇ ਵਿੱਚ ਵੀ ਇਹ ਹੈ ਕੁਝ ਵਾਪਰੇਗਾ ਸਮਾਂ ਆਏਗਾ ਇਹਨਾਂ ਪਾਪੀਆਂ ਦੇ ਜਿਨ੍ਹਾਂ ਨੇ ਕੋਈ ਮੁੱਖ ਮੰਤਰੀ ਰਿਹਾ ਕੋਈ ਬੁਛੜਿਆ ਸਮਾਂ ਆਏਗਾ ਕਿ ਬੇਨਾਂ ਨੇ ਪੰਜਾਬ ਨੂੰ ਬੜੀ ਬੁਰੀ ਤਰ੍ਹਾਂ ਲੁੱਟਿਆ ਜੋ ਰਸਤਾ ਗੁਰਪ੍ਰੀਤ ਰੋਪੀ ਨੇ ਪੰਜਾਬ ਤੇ ਐਮਐਨ ਤੇ ਪੰਜਾਬ ਦੇ ਲੋਕਾਂ ਨੂੰ ਦਿਖਾਇਆ ਇਹ ਸਾਰੇ ਜਿਹੜੇ ਇਹਨਾਰੇ ਪੱਤਰਾ ਇਹਨੂੰ ਪੜ ਪੜ ਕੇ ਰੋਕ ਦਿੰਦੇ ਨਾਲ ਅਸੀਂ ਸਿੱਖੂਗੇ ਮੈਂ ਸਾਡੀ ਜਥੇਬੰਦੀ ਵੱਲੋਂ ਪ੍ਰਤੀਕੋਪੀ ਕੀਤਾ ਰੋਸ ਚਤਤਵਾਦ ਕਰਦੇ ਆਂ ਤੇ ਅਸੀਂ ਉਹਨਾਂ ਨੂੰ ਸਨਮਾਨਤ ਵੀ ਕਰਾਂਗੇ ਘਰ ਜਾ ਕੇ ਉਹਨੂੰ ਸੌਂਪਾ ਦੇਵਾਂਗੇ ਤੇ ਜਿਹੜਾ ਇਹ ਬੁੱਢੇ ਨਾਲੇ ਦਾ ਮਾਮਲਾ ਹੈ ਇਹ ਹੱਲ ਹੋ ਸਕਦਾ ਕੋਈ ਔਖਾ ਨਹੀਂ ਬਸ ਸਰਕਾਰ ਦੀ ਗਲਤ ਨੀਤੀਆਂ ਤੇ ਬਦਨੀਤੀ ਹੈ ਕਿ ਉਹਨਾਂ ਸਰਕਾਰੇ ਦੀ ਕੋਰ ਕਰਾਉਂਦੀ ਇਤੋਂ ਦੀ ਜਥੇਬੰਦੀਆਂ ਵੱਲੋਂ ਪਾਰੀ ਜਥੇਬੰਦੀਆਂ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਇਸੇ ਨੂੰ 100% ਪਾਣੀ ਨੂੰ ਸ਼ੁੱਧ ਕਰ ਸਕਦੇ ਆਂ ਫਿਰ ਉਹਨੇ ਇਹ ਗੱਲ ਕਿਉਂ ਨਹੀਂ ਮੰਨੀ ਚਾਰੇ ਭਗਵਾਨ ਸਿੰਘ ਮਾਨੂ ਨੇ ਜਵਾਬ ਦੇ ਦਿੱਤਾ ਪੰਜਾਬ ਦੇ ਲੋਕ ਉਸਨੂੰ ਸਵਾਮ ਮੰਨਦੇ ਆਂ ਧਰਵਾਜ ਜੀ ਦੀ ਵਿਅਕਤੀ ਦਾ ਖਾਸਾ